ਹੇ ਗੁਰਜੀਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਅਤੇ ਅਕਾਲ ਖਾਲਸਾ ਨਿਊਜ਼ ਚੈਨਲ ਦੇਖ ਰਹੀਆਂ ਸੰਗਤਾਂ ਨੂੰ ਫਤਿਹ ਅੱਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਸ ਸੰਦਰਭ ਦੇ ਵਿੱਚ ਅੱਜ ਅਸੀਂ ਬੁੱਤ ਸਿੰਘ ਝਾਂਕਾ ਜੀ ਨਾਲ ਜੋ ਪਿਛਲੇ ਦਿਨੀ ਘਟਨਾ ਵਾਪਰੀ ਉਸ ਬਾਰੇ ਗੱਲ ਕਰਾਂਗੇ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਕਰ ਸਾਹਿਬ ਜੋ ਪਿਛਲੇ ਦਿਨੀ ਘਟਨਾ ਵਾਪਰੀ ਬਿਹਾਰ ਦੇ ਵਿੱਚ ਪਟਨਾ ਦੇ ਵਿੱਚ ਉਸ ਬਾਰੇ ਸਾਡੇ ਸ੍ਰਿੰਦਰ ਸਿੰਘ ਜੀ ਤਾਲਪੁਰਾ ਨੇ ਜਿਹੜੀ ਗੱਲ ਕਹੀ ਹੈ ਉਸ ਬਾਰੇ ਤੁਹਾਡਾ ਕੀ ਵਿਚਾਰ ਹੈ ਹਾਂਜੀ ਮੈਂ ਡਾਕਟਰ ਸਾਹਿਬ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿਹੜੀ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਪਰ ਘਟਨਾ ਵਾਪਰੀ ਹੈ ਬਹੁਤ ਹੀ ਨਖੇਦੀਯੋਗ ਆ ਮੰਦਭਾਗੀ ਘਟਨਾ ਵਾ ਠੀ ਔਰ ਉਸ ਘਟਨਾ ਦੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਚੱਲ ਰੇ ਕੀਰਤਨ ਦੀ ਅਲੰਘਣਾ ਵੀ ਹੋਈ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਵਿਦਵੀ ਵਾਲਾ ਜੋ ਸ਼ਬਦ ਅਸੀਂ ਬਹੁਤ ਸਾਡੇ ਕੰਨਾਂ ਨੂੰ ਜਿਹੜਾ ਵਾ ਖਾਂਦਾ ਵਾ ਉਹ ਸ਼ਬਦ ਨਹੀਂ ਮੈਂ ਯੂਜ਼ ਕਰਨਾ ਚਾਹੁੰਦਾ ਔਰ ਉਸ ਘਟਨਾ ਦੇ ਪਿੱਛੇ ਉਥੋਂ ਦੀ ਅਨੰਜਮੈਂਟ ਦੀ ਬਹੁਤ ਵੱਡੀ ਮਿਸਟੇਕ ਬਹੁਤ ਵੱਡੀ ਗਲਤੀ ਔਰ ਜਥੇਦਾਰ ਸਾਹਿਬ ਜਿਹੜੇ ਪਟਨਾ ਸਾਹਿਬ ਦੇ ਸੀ ਉਹ ਵੀ ਉੱਥੇ ਹਾਜ਼ਰ ਸੀ ਉਹਨਾਂ ਦੀ ਵੀ ਬਹੁਤ ਵੱਡੀ ਮੈਂ ਕਹੂੰਗਾ ਅਣਗਹਿਲੀ ਕਿ ਇਸ ਘਟਨਾ ਨੂੰ ਵਾਪਰ ਨਹੀਂ ਸੀ ਦੇਣਾ ਚਾਹੀਦਾ ਕਿਉਂਕਿ ਉੱਥੇ ਜੇਪੀ ਨੱਡਾ ਦੇ ਔਨ ਕਰਕੇ ਜੋ ਵੀ ਉਲੜਵਾਜੀ ਹੋਈ ਕਾਰਨ ਕੀ ਸੀ ਇਹ ਇਹਨੇ ਮੀਡੀਆ ਤੇ ਮੁੱਦਾ ਚੱਕਿਆ ਵਾ ਸਤਿੰਦਰ ਸਿੰਘ ਤਲਪੁਰੇ ਹੋਣਾ ਨੇ ਸਤਿੰਦਰ ਸਿੰਘ ਤਲਪੁਰੇ ਹੋਣਾ ਨੇ ਜੀ ਉਸ ਮੁੱਦੇ ਦੇ ਉੱਤੇ ਹੀ ਅਸੀਂ ਗੱਲ ਕਰਨਾ ਚਾਹੁੰਦੇ ਆ ਕਿ ਇਹੋ ਜੀਆਂ ਘਟਨਾ ਵਾਪਰਨ ਵਾਲਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸਖਤ ਕਾਰਵਾਈ ਹੋਣੀ ਚਾਹੀਦੀ ਹਾਂ ਭਾਵੇਂ ਉੱਥੋਂ ਦੀ ਪ੍ਰਬੰਧਕ ਕਮੇਟੀ ਹੋਵੇ ਚਾਹੇ ਉੱਥੇ ਦਾ ਜਥੇਦਾਰ ਹੋਵੇ ਕਿਉਂਕਿ ਗੁਰੂ ਦਾ ਰਤਬਾ ਸਾਰਿਆਂ ਨਾਲੋਂ ਵੱਡਾ ਗੁਰੂ ਦੇ ਅਸੀਂ ਸੇਵਾਦਾਰ ਹੋ ਸਕਦੇ ਆ ਸੰਗਤ ਦੇ ਅਸੀਂ ਜਥੇਦਾਰ ਹੋ ਸਕਦੇ ਆ ਪਰ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਜੇ ਕੋਈ ਉਹੋ ਜਿਹੀ ਘਟਨਾ ਵਾਪਰਦੀ ਹੈ ਤੇ ਉਹਦੇ ਵਿੱਚ ਗੁਨਾਹਗਰ ਅਸੀਂ ਨਹੀਂ ਜੀ ਅਸੀਂ ਆਪਣੇ ਉਹਦੇ ਨੂੰ ਮੁੱਖ ਰੱਖੀਏ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਮੁੱਖ ਰੱਖੀਏ ਕਿ ਸਾਡਾ ਫਰਜ਼ ਬਣਦਾ ਵਾ ਕਿ ਜਿਹਦੀ ਹਜ਼ੂਰੀ ਵਿੱਚ ਬੈਠੇ ਆ ਜਿਹਦੇ ਸਾਹਮਣੇ ਲੱਖਾਂ ਲੋਕ ਝੁਕਦੇ ਆ ਰਾਜਨ ਕੇ ਰਾਜਾ ਮਹਾਰਾਜਾ ਮਹਾਰਾਜਾ ਐਸਾ ਰਾਜ ਛੋੜ ਔਰ ਦੂਜਾ ਕੌਣ ਧਿਆਈ ਜਿਹੜਾ ਰਾਜਿਆਂ ਦਾ ਰਾਜਾ ਮਹਾਰਾਜਿਆਂ ਦਾ ਮਹਾਰਾਜਾ ਸਾਹਿਬੇ ਕਮਾਲ ਸ਼ਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਦੇ ਤੋਂ ਉੱਪਰ ਤਾਂ ਕੋਈ ਹੈ ਨਹੀਂਗਾ ਜੀ ਮੈਂ ਗੱਲ ਕਹਿਣੀ ਚਾਹੁੰਦਾ ਪੰਥ ਦੇ ਜਥੇਦਾਰਾਂ ਨੂੰ ਔਰ ਪੂਰਨਾਂ ਵੀ ਸੇਵਾਦਾਰਾਂ ਨੂੰ ਕਿ ਜਦੋਂ ਕੋਈ ਵੀ ਲੀਡਰ ਆ ਜਾਵੇ ਤੇ ਉਹਦਾ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਕੋਈ ਸਨਮਾਨ ਨਾ ਕਰਿਆ ਕਰੀਏ ਕਿਉਂਕਿ ਉੱਥੇ ਪੂਰੀ ਮਨੁੱਖਤਾ ਦਾ ਰਾਜਾ ਬੈਠਾ ਜੀ ਉੱਥੇ ਜਿਹੜਾ ਵੀ ਕੋਈ ਆਊਗਾ ਉਹ ਆਪਣੀ ਚਲਗੀ ਆਪਣੀ ਅਹੁਦੇਦਾਰੀ ਪਿੱਛੇ ਛੱਡ ਕੇ ਆਵੇ ਸੰਗਤ ਰੂਪੀ ਉਹਨੂੰ ਦੇਖਿਆ ਜਾਵੇ ਜੀ ਪਰ ਅੱਜ ਹਾਲਾਤ ਜੋ ਹੋ ਚੁੱਕੇ ਆ ਕਿ ਅਸੀਂ ਪੂਰੇ ਗੁਰੂ ਨੂੰ ਛੱਡ ਕੇ ਅਧੂਰੇ ਰਾਜਾਂ ਦੇ ਪਿੱਛੇ ਦੌੜ ਪੈਨੇ ਆ ਜੀ ਉਹ ਅਧੂਰੇ ਰਾਜੇ ਦੇ ਕਰਕੇ ਉਹ ਘਟਨਾ ਵਾਪਰਨ ਵਾਲਾ ਕੰਮ ਹੋਇਆ ਕਿ ਜੇ ਵੀ ਨੱਡਾ ਅਹੁਦੇਦਾਰ ਆ ਭਾਰਤੀ ਜਨਤਾ ਪਾਰਟੀ ਦਾ ਪਰ ਜਿਸ ਤਖਤ ਤੇ ਗਿਆ ਵਾ ਉਹ ਤਖਤ ਹੈ ਸੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸੇ ਦਾ ਵੱਡਾ ਰਤਬਾ ਨਹੀਂ ਹੋ ਸਕਦਾ ਜੀ ਇਸ ਕਰਕੇ ਉੱਥੇ ਕੋਈ ਵੀ ਜਾਵੇ ਅਸੀਂ ਇਹ ਨਹੀਂ ਕਹਿੰਦੇ ਸਤਿਕਾਰ ਕਰਨਾ ਪਰ ਅਸੀਂ ਉਹਨਾਂ ਨੂੰ ਸੰਗਤ ਰੂਪੀ ਸਤਿਕਾਰ ਕਰੀਏ ਬਲਕਿ ਅਸੀਂ ਉਹਨੂੰ ਉਹਨੂੰ ਉੱਥੇ ਰਾਜੇ ਨਾ ਬਣਾ ਕੇ ਸਤਿਕਾਰ ਕਰੀਏ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਵੇਂ ਪਿਛਲੇ ਦਿਨੀ ਮੰਗ ਉੱઠી ਆ ਕਿ ਜਥੇਦਾਰ ਸੇਕਾਲ ਤੱਕ ਸਭ ਕਮੇਟੀ ਤੇ ਸਖਤ ਨੋਟਸ ਲਵੇ ਇਹ ਜਿਹੜੀ ਘਟਨਾ ਪਟਨਾ ਸਾਹਿਬ ਦੇ ਵਿੱਚ ਵਾਪਰੀ ਆ ਉਹਦਾ ਸਖਤ ਨੋਟਸ ਲੈ ਕੇ ਕਮੇਟੀ ਨੂੰ ਵੀ ਬੁਲਾਇਆ ਜਾਵੇ ਤਲਬ ਕੀਤਾ ਜਾਵੇ ਔਰ ਉੱਥੋਂ ਦੇ ਮੌਜੂਦਾ ਜਥੇਦਾਰ ਨੂੰ ਵੀ ਬੁਲਾਇਆ ਜਾਵੇ ਤਲਬ ਕੀਤਾ ਜਾਵੇ ਔਰ ਇਸ ਘਟਨਾ ਦੀ ਜਿਹੜੀ ਆ ਜਾਂਚ ਕੀਤੀ ਜਾਵੇ ਜਿਸ ਦੇ ਨਾਲ ਮੈਂ ਕਹੂੰਗਾ ਕਿ ਹਜ਼ਾਰਾਂ ਸਿੱਖਾਂ ਦੇ ਮਝਾਰਾ ਸੀੜਾ ਵੀ ਉਹ ਚ ਦੋਸ਼ੀ ਪਾਇਆ ਜਾਵੇ ਬਖਸ਼ਿਆ ਨਾ ਜਾਵੇ ਜਿਹੜੀ ਸੰਗਤ ਬੈਠੀ ਸੀ ਉਹਨਾਂ ਦੇ ਹਿਰਦੇ ਬਲੁੰਦਰੇ ਗਏ ਇਹ ਘਟਨਾ ਦੇ ਕਾਰਨ ਜਦੋਂ ਕੀਰਤਨ ਚੱਲ ਰਿਹਾ ਹੋਊਗਾ ਉੱਥੇ ਕਿੰਨਾ ਨੰਦ ਰੂਹਾਂ ਮਾਰ ਰਹੀਆਂ ਹੋਣਗੀਆਂ ਜਦੋਂ ਉੱਥੇ ਹੁੱਲੜਬਾਜੀ ਹੋਈ ਕੀਰਤਨ ਬੰਦ ਹੋ ਗਿਆ ਸ਼ੋਰ ਸ਼ਰਾਬਾ ਸ਼ੁਰੂ ਹੋ ਗਿਆ ਪੰਗਾ ਲੱਤਨ ਤੱਕ ਗੱਲ ਗਈ ਤੇ ਫਿਰ ਉਹ ਮੈਸੇਜ ਕਿੱਧਰ ਨੂੰ ਜਾਂਦਾ ਇਸ ਕਰਕੇ ਇਹ ਘਟਨਾ ਬਹੁਤ ਹੀ ਨਿੰਦਰਯੋਗ ਹੈ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹਦੇ ਤੇ ਨੋਟਿਸ ਲੈਣਾ ਚਾਹੀਦਾ ਔਰ ਬਿਹਾਰ ਦੀ ਸਰਕਾਰ ਨੂੰ ਵੀ ਇਹਦੇ ਤੇ ਯਾਦ ਕਰਨੀ ਚਾਹੀਦੀ ਆ ਕਿ ਉੱਥੇ ਕੋਤਾਹੀ ਕਿੰਨੇ ਕੀਤੀ ਇਸ ਬੰਦੇ ਦੇ ਕਾਰਨ ਉੱਥੇ ਜਿਹੜੀ ਇਹ ਘਟਨਾ ਵਾਪਰੀ ਉਹਦੇ ਸਾਰੇ ਕਾਰਨ ਜਿਹੜੇ ਆ ਨਾ ਉੱਚ ਅਧਿਕਾਰੀਆਂ ਤੋਂ ਜਾਂਚ ਵੀ ਕਰਾਈ ਜਾਵੇ ਔਰ ਪੰਥਕ ਤੌਰ ਤੇ ਸਾਡੇ ਜਥੇਦਾਰ ਸਾਹਿਬ ਨੂੰ ਉੱਥੋਂ ਦੀ ਕਮੇਟੀ ਨੂੰ ਬੁਲਾ ਕੇ ਔਰ ਉਹਨਾਂ ਨੇ ਦੀ ਗਲਤੀ ਪਾਈ ਜਾਂਦੀ ਆ ਤੇ ਉਹ ਕਮੇਟੀ ਨੂੰ ਬਦਲਿਆ ਜਾਵੇ ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਭਾਰਤ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਜਿਵੇਂ ਸਾਡੇ ਗੁਰਦਆਮਾਂ ਦੀਆਂ ਕਮੇਟੀਆਂ ਦੇ ਉੱਤੇ ਜੋਰਾ ਜਬਰੀ ਵੀ ਚੱਲਦੀ ਹੈ ਧੱਕੇਸ਼ਾਹੀ ਵੀ ਚੱਲਦੀ ਹੈ ਉਹਨਾਂ ਦੇ ਵਾਸਤੇ ਇੱਕ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਬੋਰਡ ਹੋਣਾ ਚਾਹੀਦਾ ਵਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਨਾ ਹੋਵੇ ਸਿੱਖ ਫੈਸਲੇ ਆਪਣੇ ਆਪ ਕਰਨ ਜੀ ਜਿਵੇਂ ਕਿ ਹੁਣ ਬਹੁਤ ਲੰਮੇ ਸਮੇਂ ਤੋਂ ਫਿਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਨੂੰ ਵੀ ਬਹੁਤ ਜਲਦੀ ਫਿਰੋਮਨੀ ਕਮੇਟੀ ਦੀਆਂ ਚੋਣਾਂ ਦਾ ਜਿਹੜੀ ਆ ਹਰੀ ਝੰਡੀ ਦੇਣੀ ਚਾਹੀਦੀ ਹੈ ਕਿਉਂਕਿ ਗ੍ਰਹਿ ਮੰਤਰੀ ਦੇ ਹੱਥ 'ਚ ਆ ਚੋਣਾਂ ਕਰਵਾਉਣੀਆਂ ਔਰ ਪੰਜਾਬ ਸਰਕਾਰ ਸਮੇਤ ਵਿੱਚ ਸੰਯੋਗ ਕਰਨਾ ਚਾਹੀਦਾ ਵਾ ਕਿ ਸਿੱਖ ਚੰਗੇ ਨਮਾਇਦਿਆਂ ਨੂੰ ਚੁਣ ਕੇ ਤੇ ਆਪਣੇ ਗੁਰੂ ਘਰ ਦਾ ਜਿਹੜੀਆਂ ਕਟਾਈਆਂ ਹੋ ਰਹੀਆਂ ਹਨ ਉਹਨਾਂ ਪ੍ਰਬੰਧਨ ਨੂੰ ਸੁਧਾਰ ਸਕਣ ਇਹ ਡਾਕਟਰ ਸਾਹਿਬ ਮੈਂ ਬੇਨਤੀ ਕਰਦਾ ਵਾਂ ਔਰ ਇਹ ਸਨੇਹਾ ਸੰਗਤਾਂ ਤੱਕ ਵੇਖ ਰਹੇ ਸਰੋਤਿਆਂ ਉੱਥੇ ਪਤਾ ਹੀ ਕਿੰਨੇ ਕੀਤੀ ਇਸ ਬੰਦੇ ਦੇ ਕਾਰਨ ਉੱਥੇ ਜਿਹੜੀ ਇਹ ਘਟਨਾ ਵਾਪਰੀ ਉਹਦੇ ਸਾਰੇ ਕਾਰਨ ਜਿਹੜੇ ਹਨ ਉੱਚ ਅਧਿਕਾਰੀਆਂ ਤੋਂ ਜਾਂਚ ਵੀ ਕਰਾਈ ਜਾਵੇ ਔਰ ਪੰਥਕ ਤੌਰ ਤੇ ਸਾਡੇ ਜਥੇਦਾਰ ਸਾਹਿਬ ਨੂੰ ਉੱਥੋਂ ਦੀ ਕਮੇਟੀ ਨੂੰ ਬੁਲਾ ਕੇ ਔਰ ਉਹਨਾਂ ਨੇ ਦੀ ਗਲਤੀ ਪਾਈ ਜਾਂਦੀ ਹੈ ਤੇ ਉਹ ਕਮੇਟੀ ਨੂੰ ਬਦਲਿਆ ਜਾਵੇ ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ ਭਾਰਤ ਸਰਕਾਰ ਨੂੰ ਤੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਗੁਰਦਆਮਾ ਦੀਆਂ ਕਮੇਟੀਆਂ ਦੇ ਉੱਤੇ ਜੋਰਾ ਜਬਰੀ ਵੀ ਚੱਲਦੀ ਹੈ ਧੱਕੇਸ਼ਾਹੀ ਵੀ ਚੱਲਦੀ ਹੈ ਉਹਨਾਂ ਦੇ ਵਾਸਤੇ ਇੱਕ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਬੋਰਡ ਹੋਣਾ ਚਾਹੀਦਾ ਵਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਨਾ ਹੋਵੇ ਸਿੱਖ ਫੈਸਲੇ ਆਪਣੇ ਆਪ ਕਰਨ ਜੀ ਜਿਵੇਂ ਕਿ ਹੁਣ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਹੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਨੂੰ ਵੀ ਬਹੁਤ ਜਲਦੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਜਿਹੜੀ ਆ ਹਰੀ ਜੰਡੀ ਦੇਣੀ ਚਾਹੀਦੀ ਆ ਕਿਉਂਕਿ ਗ੍ਰਹਿ ਮੰਤਰੀ ਦੇ ਹੱਥ 'ਚ ਆ ਚੋਣਾਂ ਕਰਵਾਉਣੀਆਂ ਔਰ ਪੰਜਾਬ ਸਰਕਾਰ ਨੂੰ ਵੀ ਦੇ ਵਿੱਚ ਸੰਯੋਗ ਕਰਨਾ ਚਾਹੀਦਾ ਵਾ ਕਿ ਸਿੱਖ ਚੰਗੇ ਨਮਾਇਦਿਆਂ ਨੂੰ ਚੁਣ ਕੇ ਤੇ ਆਪਣੇ ਗੁਰੂ ਘਰ ਦਾ ਜਿਹੜੀਆਂ ਕਟਾਈਆਂ ਹੋ ਰਹੀਆਂ ਉਹਨਾਂ ਪ੍ਰਬੰਧਾਂ ਨੂੰ ਸੁਧਾਰ ਸਕਣ ਇਹ ਡਾਕਟਰ ਸਾਹਿਬ ਮੈਂ ਬੇਨਤੀ ਕਰਦਾ ਔਰ ਇਹ ਸੁਨੇਹਾ ਸੰਗਤਾਂ ਤੱਕ ਵੇਖ ਰਹੇ ਸਰੋਤਿਆਂ ਤੱਕ ਔਰ ਉਹਨਾਂ ਲੋਕਾਂ ਤੱਕ ਸਰੋਤਿਆਂ ਨੇ ਪਹੁੰਚਾਉਣਾ ਜਿਹੜੇ ਸਾਨੂੰ ਦੇਖਦੇ ਆ ਜਿਹੜੇ ਸਾਡੀਆਂ ਵਿਚਾਰਾਂ ਸੁਣਦੇ ਉਹਨਾਂ ਨੇ ਇਹਨਾਂ ਦਾ ਸਾਨੂੰ ਕਮੈਂਟਾਂ ਲਈ ਜਵਾਬ ਦੇਣਾ ਵਾ ਇੰਨੀਆਂ ਹੀ ਗੱਲਾਂ ਮੈਂ ਕਹਿੰਦਾ ਹੋਇਆ ਆਪ ਜੀ ਦਾ ਆਪ ਜੀ ਦੇ ادارے ਦਾ ਦਿলোਧੰਨਵਾਦ ਕਰਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੰਪਾ ਸਾਹਿਬ ਅਤੇ ਮੈਂ ਤੁਹਾਡਾ ਆਪਣਾ ਸੁਖਦੇਵ ਉਦੋਕੇ ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜਵਾਬ ਵੀ ਦਿਓ ਕਿ ਇਹ ਕਿਸ ਤਰ੍ਹਾਂ ਦਾ ਤੁਹਾਨੂੰ ਪ੍ਰੋਬਲਮ ਲੱਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ